ਮੇਰਾ ਨਾਮ ਹੈਗਾ ਹਨੂਮੈਨ ਦੁਕਾਨ ਹੈਗੀ ਵੀ ਨਾਸਕ ਸਟੋਰ ਜਾ ਚੌਂਗ ਦੇ ਨਾਲ ਮੇਰੇ ਕੋਲ ਅਨਪਛਾਤਾ ਬੰਦਾ ਆਇਆ ਸੀ ਸਾਈਕਲ ਲੈ ਕੇ ਗਿਆ ਸਾਈਕਲ ਉਹਨੇ ਪਸੰਦ ਕੀਤਾ ਲਿਆ ਤੇ ਸਾਈਕਲ ਅਸੀਂ ਫਿਟਿੰਗ ਕਰਵਾਤਾ ਫਿਟਿੰਗ ਕਰਵਾ ਕੇ ਤੇ ਉਹਨੂੰ ਜਿੰਨੀ ਆਦੀ ਕੋ ਨਾ ਕਿ ਭਾਈ ਆਜੋ ਬਿੱਲ ਕਟਵਾ ਲਓ ਤੇ ਉਹ ਭਾਈ ਕਾਨੂੰ ਫੋਨ ਲਗਾਉਂਦਾ ਜੀ ਤੇ ਸਾਈਡ ਤੇ ਹੋ ਜਾਂਦੇ ਤੇ ਅਈ ਉਹਨੂੰ ਘੱਟੋ ਘੱਟ ਨਹੀਂ ਤੇ 7-8 ਦੀ ਮਹਿ ਗਿਆ ਮੈਂ ਕਿਹਾ ਭਾਈ ਬਿੱਲ ਕਟਾ ਲਓ ਕਿ ਮੈਂ ਇਕੱਲਾ ਹੀ ਦੁਕਾਨ ਤੇ ਮੈਨੂੰ ਆਏ ਕਿਤੇ ਹੋਰ ਕਸਟਮਰ ਨਾ ਆਏ ਤੇ ਮੈਂ ਉਹ ਦੂਜੇ ਪਾਸੇ ਚੱਲ ਗਿਆ ਬਿਲਕੁਲ ਤੇ ਮੈਂ ਉਹਨੂੰ ਕਿੰਨੀ ਵਾਰ ਹੀ ਗਿਆ ਉਹ ਜਦੋਂ ਬਿੱਲ ਵੱਲੋਂ ਕਹਿਣਾ ਉਹਨੇ ਸਾਈਡ ਦੇ ਹੋ ਕੇ ਕੰਨ ਨੂੰ ਫੋਨ ਲਗਾ ਲੈਣਾ ਤੇ ਜਦੋਂ ਸਾਈਕਲ ਫਿਟਿੰਗ ਹੋ ਗਿਆ ਉਦੋਂ ਮੇਰੇ ਕੋ ਗਾਹਕ ਆ ਕੇ ਦੋਗੇ ਤੇ ਮੈਂ ਉਧਰਲੀ ਸਾਈਡ ਮੈਨੂੰ ਕਹਿੰਦਾ ਭਾਜੀ ਆਜੋ ਗੱਡੀ 'ਚ ਸਿਆਕਰ ਖਵਾ ਦੋ ਤੇ ਮੈਂ ਬੰਦੇ ਨੂੰ ਕਿਹਾ ਮੈਂ ਗੱਡੀ 'ਚ ਸਿਆਕਰ ਖਵਾ ਕੇ ਤੇ ਆਜੋ ਮੈਂ ਨਾਲ ਹੋ ਕੇ ਗਾਹਕ ਛੱਡ ਕੇ ਤੇ ਮੈਂ ਨਾਲ ਹੋ ਕੇ ਸਿਆਕਰ ਖਵਾਇਆ ਤੇ ਮੈਂ ਉਹਨੂੰ ਕਿਹਾ ਮੈਂ ਭਾਈ ਬਿੱਲ ਕਟਾ ਲਓ ਮੇਰੇ ਕੋਲ ਅੰਦਰ ਕਸਟਮਰ ਹੀ ਤੇ ਮੈਨੂੰ ਆਣ ਕੇ ਨਾ ਉਹਨੇ ਪੇਟੀਮ ਕੀਤੀ ਕਿ ਆ ਭਾਈ ਹੋ ਗਈ ਏ ਤੇ ਪੇਡਿਅਮ ਕਰਕੇ ਉਹਦੇ ਨਾਲੇ ਮੈਂ ਜਦੋਂ ਚੈੱਕ ਕੀਤਾ ਪੇਡਿਅਮ ਆਈ ਨਹੀਂ ਤੇ ਮੈਂ ਉਹਦੇ ਮਗਰ ਉਹਨੂੰ ਬਾਜਾ ਮਾਰੀਆ ਮੈਂ ਭਾਈ ਭਾਈ ਗੱਲ ਸੁਣੋ ਉਹਨੇ ਗੱਡੀ ਲਾ ਕੇ ਇਹਦੇ ਗੱਡੀ ਦੁੜਾਈ ਪਤਾ ਨਹੀਂ ਲੱਗਣ ਤੱਕ ਕਿੱਧਰ ਲੈ ਪਸੇ ਗਿਆ ਏ ਮੇਰੇ ਕੋ ਮੇਰੇ ਕੋ ਗਾਹ ਹੀ ਗਾਹ ਆਪਣਾ ਮੋਟਰਸਾਈਕਲ ਨਾਲ ਲੈ ਕੇ ਤੇ ਮੇਰੇ ਕੋ ਉਸ ਵੇਲੇ ਮੈਂ ਦੁਕਾਨ ਤੇ ਇਕੱਲਾ ਹੀ ਤੇ ਗਾਗ ਮੇਰੇ ਨਾਲ ਗਿਆ ਮੋਟਰਸਾਈਕਲ ਲੈ ਕੇ ਤੇ ਕਿਉਂਕਿ ਮੇਰਾ ਤੇ ਉਹਦਾ ਫਰਕ ਪਿਆ 2 ਮਿੰਟ ਦਾ 2 ਮਿੰਟ ਵਿੱਚ ਉਹ ਜਾ ਚੌਂਗ ਤੋਂ ਕੇਸ ਸਾਈਡ ਤੇ ਗਿਆ ਸਾਨੂੰ ਪਤਾ ਨਹੀਂ ਲੱਗਿਆ ਕਿੰਨੇ ਦਾ ਸਾਈਕਲ ਸਾਈਕਲ ਹੈਗਾ ਜੀ 14.5 ਹਜ਼ਾਰ ਦਾ ਮੰਗ ਆਈ ਆਈ ਕਿ ਬੰਦਾ ਫੜੋਏ ਤੇ ਸਾਨੂੰ ਸਾਡੇ ਸਾਈਕਲ ਦੇ ਪੈਸੇ ਮਿਲ ਜਨ ਤੇ ਬਾਕੀ ਦੁਕਾਨਦਾਰ ਵੀ ਥੋੜੇ ਸਤਾਰ ਕਰਿਓ ਕਿ ਇਹੋ ਜਿਹੇ ਬੰਦੇ ਰਸ਼ ਦਾ ਹੀ ਜ਼ਿਆਦਾ ਚੁੱਕਦੇ ਹਨ ਕਿਉਂਕਿ ਮਿਹਨਤ ਦੀ ਕਮਾਈ ਆ ਇਦਾਂ ਚੱਲ ਜਾ ਕੋਈ ਫਾਇਦਾ ਨਹੀਂ ਹੈਗਾ ਜੀ ਮਿਹਨਤ ਦਾ ਰੁਪਈਆ ਵੀ ਬੜਾ ਹੁੰਦਾ

すんの ਦੇ ਅંદર ਖਾ ਕੇ ਅੰਦਰ ਬੜਿਆ ਨਾ ਅੰਦਰ ਜਾਂਦੇ ਆ ਜਿੰਮਰ ਕਰਨ ਲਈ ਅੰਦਰ ਜਲਾਵਾ ਪਰੇ ਕਰਨੀ ਨਹੀਂ ਸਕੰਨਦੇ ਗਿਆ ਬੰਨਸਰ ਬਹਾ ਹੁਣਾ ਨੇ ਹੁਣਾ ਨੇ ਬਾਅਦ ਦੇਖੋ ਘਟਾ ਨਾ ਬਾਅਦ ਲਈ ਹਾਂ ਇੱਥੇ ਉਹਨਾਂ ਨੇ ਗੱਡੀ ਭਜਾਉਣ ਨੇ ਆਹ ਭਾਈ ਮਾਰ ਤਾਂ ਰਸਨ ਨਹੀਂ ਕੱਛਣੀ ਵਾਲੀ ਮਾਰ ਰਸਨ ਨਹੀਂ ਤੋੜੀ ਗੱਡੀ ਮੈਂ ਕਹਿੰਦਾ ਇੱਥੇ ਹੀ ਕਰੇ ਸ਼ਿਮਲੇ ਤੋਂ thank you बराब <laughs>